ਆਈ ਜਾਂਦੇ ਨੋਟ। ਉਹ ਕਹਿੰਦਾ ਚੱਕ, ਕਹਿੰਦਾ ਭਾਵੇਂ ਫੋਰਚੂਨਰ ਲਿਆਈ, ਭਾਵੇਂ ਬਲੈਰੋ ਲਿਆਈ ਤੇ ਭਾਵੇਂ ਸਕਾਰਪੀਓ ਲਿਆਈ। Thank you, ਮਿਹਰਬਾਨੀ। ਹਾਂ, ਜੱਟ ਵਰਸਸ ਭਈਆ। Thank you, ਮਿਹਰਬਾਨੀ। ਜੱਟ ਵਰਸਸ ਭਈਆ। ਪਿੱਛੇ ਸਾਡਾ ਗੀਤ ਆਇਆ ਸੀ, ਜਿਸ ਗੀਤ ਤੋਂ ਰੋਟੀ ਪਏ। ਕਹਿੰਦਾ ਗੱਲ ਸੁਣ ਸ਼ਹਿਰ ਦੇ ਮਟਿਆਰੇ ਨੀ ਸਿੱਖ ਲੈ ਪੇਂਡੂ ਵਿਰਸੇ ਬਾਰੇ। ਗੱਲ ਸੁਣ ਸ਼ਹਿਰ ਦੇ ਮਟਿਆਰੇ ਨੀ ਸਿੱਖ ਲੈ ਪੇਂਡੂ ਵਿਰਸੇ ਬਾਰੇ। ਆ ਭੁੱਖਾ ਬਿਨ ਰੋਟੀ ਤੋਂ ਸਾਰੇ ਤੇ ਹਾਣੀ ਕਰਨ ਮਖੌਲ ਕੁੜੇ। ਨੀ ਤੂੰ ਜੱਟ ਬਣਾਤਾ ਭਈਆ, ਆ ਨਿੱਤ ਖਵਾ ਕੇ ਚੌਲ ਕੁੜੇ। ਉਹ ਗੱਲ ਸੁਣ ਸ਼ਹਿਰ ਦੇ ਮਟਿਆਰੇ ਨੀ ਸਿੱਖ ਲੈ ਪੇਂਡੂ ਵਿਰਸੇ ਬਾਰੇ। ਉਹ ਗੱਲ ਸੁਣ ਸ਼ਹਿਰ ਦੇ ਮਟਿਆਰੇ ਨੀ ਸਿੱਖ ਲੈ ਪੇਂਡੂ ਵਿਰਸੇ ਬਾਰੇ। ਆ ਭੁੱਖਾ ਬਿਨ ਰੋਟੀ ਤੋਂ ਸਾਰੇ, ਆ ਭੁੱਖਾ ਬਿਨ ਰੋਟੀ ਤੋਂ ਸਾਰੇ।
ਆ ਤੁਹਾਨੂੰ ਲੱਗਦਾ ਕਿਸੇ ਪਾਸਿਓਂ ਭੁੱਖਾ ਮਰਦਾ ਹੋਊ? ਖਾ ਖਾ ਕੇ ਨਾਈਆਂ ਦੀ ਕੱਟੀ ਵਰਗਾ ਹੋਇਆ ਪਿਆ।
ਸਰਪੰਚ ਸਾਹਿਬ, ਆ ਤੁਹਾਨੂੰ ਲੱਗਦਾ ਵੀ ਕਿਸੇ ਹੋਰ ਪਾਸੇ ਕੁਝ ਖਾਂਦੀ ਹੋਊ? ਭਈਆ ਦੀ ਪਤੀਲੀ ਇਹਨੂੰ ਘਸੀ ਜਾਂਦੀ ਆ, ਘਸੀ ਜਾਂਦੀ ਆ, ਘਸੀ ਜਾਂਦੀ ਆ। ਕਹਿੰਦੀ ਖਾ ਖਾ ਕੇ ਨਾਈਆਂ ਦੀ ਕੱਟੀ ਵਰਗਾ ਹੋਇਆ ਪਿਆ। ਅੱਗੇ ਹਰੇਕ ਪ੍ਰੋਗਰਾਮ ਤੇ ਡਾਇਲੌਗ ਮਾਰਦੀ ਹੁੰਦੀ ਸੀ, ਕਹਿੰਦੀ ਹੁੰਦੀ ਸੀ ਖਾ ਖਾ ਕੇ ਨਾਈਆਂ ਦੀ ਕੁੱਤੀ ਵਰਗਾ ਹੋਇਆ ਪਿਆ। ਇੱਕ ਪ੍ਰੋਗਰਾਮ ਤੇ ਭਾਈ ਸਾਨੂੰ ਨਾਈ ਸਿੱਖ ਭਰਾ ਟੱਕਰ ਗਿਆ, ਉਹ ਪਿੱਛੇ ਦੀ ਆਇਆ। ਜਦੋਂ ਇੰਨੀ ਗੱਲ ਕੀ ਦੂਜਾ ਗਾਣਾ ਇਹ ਸਟਾਰਟ ਕੀਤਾ ਸੀ, ਕਹਿੰਦਾ ਭੈਣ ਜੀ ਗੱਲ ਸੁਣਿਓ, ਮੇਰੇ ਤਾਂ ਧਿਆਨ 'ਚ ਨਹੀਂ ਆਇਆ ਕਿਤੇ, ਇਸੇ ਦੇ ਧਿਆਨ 'ਚ ਆ। ਕਹਿੰਦੇ ਕੋਈ ਬਾਈ ਜੀ ਨਾ ਪਿੱਛੇ ਬੁਲਾਈ ਜਾਂਦੇ। ਮੈਂ ਚੱਲ ਗਿਆ, ਮੈਂ ਕਿਹਾ ਹਾਂਜੀ ਬਾਈ ਜੀ ਦੱਸੋ। ਕਹਿੰਦਾ ਯਾਰ ਭੈਣ ਜੀ ਨੂੰ ਨਾ ਮੈਂ ਸਤਿਕਾਰ ਦੇਣਾ, ਕੋਈ ਨਹੀਂ ਸਾਡੀਆਂ ਭੈਣਾਂ ਵਰਗੀ ਹੈ, ਬਾਈ ਬਣ ਕੇ ਮਾੜਾ ਜਿਹਾ ਬੁਲਾਈ। ਮੈਂ ਕਿਹਾ ਚੱਲ ਕੋਈ ਨਹੀਂ ਜਸ਼ਨ ਚੱਲ ਜਾ। ਜਦੋਂ ਚੱਲ ਗਈ ਕੋਲ, ਉਹਨੇ ਖੜਕਦਾ ਖੜਕਦਾ ਪਹਿਲਾਂ ਸੌ ਦਾ ਨੋਟ ਦਿੱਤਾ। ਕਹਿੰਦਾ ਲੈ ਭੈਣ ਮੇਰੇ ਕੇ ਸੌ ਦਾ ਨੋਟ, ਬਹੁਤ ਵਧੀਆ ਗਾਉਂਦੀ ਆ, ਸੋਹਣਾ ਗਾਉਂਦੀ ਆ। ਕਹਿੰਦਾ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਨਾ ਸਾਡਾ ਨਾਈ ਸਿੱਖਾਂ ਦਾ ਲੈ ਜਾਇਆ ਕਰ, ਪਰ ਕਮਲ ਕੇ ਸਾਡੀ ਕੁੱਤੀ ਨਹੀਂ ਸਾਡੀ ਕੱਟੀ ਸੀ। ਹੁਣ ਉਹਦੇ ਦੀ ਕੱਟੀ ਕਹਿਣ ਲੱਗ ਗਈ। ਉਹ ਗੱਲ ਸੁਣ ਸ਼ਹਿਰ ਦੇ ਮਟਿਆਰੇ ਨੀ ਸਿੱਖ ਲੈ ਪੇਂਡੂ ਵਿਰਸੇ ਬਾਰੇ। ਆ ਭੁੱਖਾ ਬਿਨ ਰੋਟੀ ਤੋਂ ਸਾਰੇ, ਆ ਭੁੱਖਾ ਬਿਨ ਰੋਟੀ ਤੋਂ ਸਾਰੇ ਤੇ ਹਾਣੀ ਕਰਨ ਮਖੌਲ ਕੁੜੇ। ਨੀ ਤੂੰ ਜੱਟ ਬਣਾਤਾ ਭਈਆ ਨੇ ਤਕਵਾ ਕੇ ਚੌਲ ਕੁੜੇ। ਜੱਟ ਬਣਾਤਾ ਭਈਆ ਨੇ ਤਕਵਾ ਕੇ ਚੌਲ ਕੁੜੇ। ਉਹ ਜੱਟ ਬਣਾਤਾ ਭਈਆ ਨੇ ਤਕਵਾ ਕੇ ਚੌਲ ਕੁੜੇ।
ਆ ਦੇਖਿਆ ਮੇਰੇ ਚੌਲਾਂ 'ਚ ਐਨਰਜੀ ਕਿੰਨੀ ਹੈ ਬਈ, ਐਡੀ ਐਡੀਆਂ ਛਾਲਾਂ ਚੌਲ ਖਾ ਕੇ ਮਾਰਦਾ।
ਸਹੀ ਗੱਲ ਹੈ।
ਜੇ ਕਿਤੇ ਰੋਟੀ ਖਾਂਦਾ ਹੁੰਦਾ ਫਿਰ ਪਤਾ ਨਹੀਂ ਕੀ ਕਰਨਾ ਸੀ ਇਹਨੇ।
ਫੇਰ ਕੀ ਕਰਨਾ ਸੀ? ਮੈਂ ਟੈਂਟ ਵਿੱਚ ਦੀ ਲੰਘ ਜਾਣਾ ਸੀ।
ਮੈਂ ਫਸ ਗਈ ਖੇਤਾਂ ਵਿੱਚ ਮਰੂਤੀ ਵੇ।
ਚਾਰ ਦਿਨਾਂ ਚ ਗਈ ਆ ਸੁੱਤੀ, ਮੈਂ ਫਸ ਗਈ ਖੇਤਾਂ ਵਿੱਚ ਮਰੂਤੀ। ਵੇ ਚਾਰ ਦਿਨਾਂ ਚ ਗਈ ਆ ਸੁੱਤੀ, ਵੇ ਤੇਰੀ ਮਾਲਾ ਦੇ ਨਿਤ ਲੂਤੀ, ਹਾਂ ਤੇਰੀ ਮਾਲਾ ਦੇ ਨਿਤ ਲੂਤੀ। ਆ ਬਣਦੀ ਜੜੀਆਂ ਖੜਿਆਂ ਦੇ, ਵੇ ਮੈਂ ਥੋੜੀ ਫੁਲਕੇ ਪੱਕਦੇ ਵੇ ਛੋਟੇ ਪੱਕੀ ਜੜਿਆਂ ਦੇ, ਮੈਂ ਥੋੜੀ ਫੁਲਕੇ ਪੱਕਦੇ ਵੇ ਛੋਟੇ ਪੱਕੀ ਜੜਿਆਂ ਦੇ, ਮੈਂ ਥੋੜੀ ਫੁਲਕੇ ਪੱਕਦੇ ਵੇ ਛੋਟੇ ਪੱਕੀ ਜੜਿਆਂ ਦੇ।
ਆ ਹਫ਼ਤੇ ਵਿੱਚ ਤੂੰ ਪੰਜ ਦਿਨ ਪੂਰੇ ਚੌਲ ਬਣਾਉਂਦੀ ਨੀ। ਗੱਲ ਸ਼ਹਿਰ ਦੀ ਮਟਿਆਰ ਦੀ ਹੈ। ਸ਼ਹਿਰ ਦੀ ਮਟਿਆਰ ਦੇ ਪਿੰਡ ਦਾ ਮੁੰਡਾ, ਜਾਣੀ ਕਿ ਸਰਸੇ ਦੀ ਮਟਿਆਰ ਤੇ ਚਾਮਲ ਪਿੰਡ ਦਾ ਮੁੰਡਾ, ਚਾਮਲ ਪਿੰਡ ਦੇ ਵਿੱਚ ਸ਼ਹਿਰ ਦੀ ਮਟਿਆਰ ਵਿਆਹੀ ਜਾਂਦੀ ਆ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਿਰ ਦੀ ਮਟਿਆਰ, ਜਾਣੀ ਕਿ ਸ਼ਹਿਰਾਂ ਦਾ ਤੇ ਪਿੰਡਾਂ ਦਾ ਮਾਹੌਲ ਜਿਹੜਾ ਥੋੜਾ ਜਿਹਾ ਚੇਂਜ ਆ। ਹੁਣ ਗੱਲ ਆਪਾਂ ਪਹਿਲਾਂ ਸ਼ਹਿਰ ਵਾਲਿਆਂ ਦੀ ਕਰਦੇ ਹਾਂ। ਸ਼ਹਿਰ ਵਾਲਿਆਂ ਦੀ ਗੱਲ ਇਹ ਆ ਨਾ, ਪਹਿਲਾਂ ਆਪਾਂ ਪਿੰਡ ਵਾਲਿਆਂ ਦੀ ਗੱਲ ਸੁਣੋ, ਤੁਹਾਨੂੰ ਧਿਆਨ ਨਾਲ ਸੁਣਿਓ। ਜਿਹੜੇ ਪਿੰਡ ਵਾਲੇ ਸਾਡੇ ਸਤਿਕਾਰਯੋਗ ਲੋਕ ਹੈ, ਜਿੱਦਾਂ ਕਿ ਸਾਡੀਆਂ ਬੀਬੀਆਂ ਭੈਣਾਂ, ਜੇ ਗੱਲ ਤੜਕੇ ਦੀ ਕਰਕੇ, ਸੁਬਾਹ ਦੀ ਕਰਕੇ, ਤੜਕੇ ਵੀ ਪ੍ਰਸ਼ਾਦੇ ਬਣਦੇ ਆ। ਫਿਰ ਦੁਪਹਿਰ ਦੀ ਗੱਲ ਕਰਕੇ, ਦੁਪਹਿਰੇ ਵੀ ਪ੍ਰਸ਼ਾਦੇ, ਸ਼ਾਮ ਨੂੰ ਵੀ ਪ੍ਰਸ਼ਾਦੇ। ਤੰਦਰੁਸਤੀ ਦੀ ਨਿਸ਼ਾਨੀ ਹੈ ਇਹ ਰੋਟੀ ਪਾਣੀ ਖਾਣਾ। ਫਿਰ ਆਪਾਂ ਆਉਂਦੇ ਸ਼ਹਿਰ ਵਾਲੇ ਪਾਸੇ। ਆ ਸ਼ਹਿਰ ਵਾਲੀਆਂ ਤੜਕੇ ਕਰਦੀਆਂ ਪਹਿਲਾਂ ਬ੍ਰੈਡਾਂ ਦੇ ਉੱਤੇ ਜੈਮ ਲਾ ਲਾ ਖਾਂਦੀਆਂ। ਫਿਰ ਗੱਲ ਦੁਪਹਿਰੇ ਆਉਂਦੀ ਆ, ਦੁਪਹਿਰੇ ਕਰਨੀਆਂ ਕਦੇ ਬੜੀਆਂ ਵਾਲੇ ਚੌਲ, ਕਦੇ ਆਲੂ ਵਾਲੇ ਚੌਲ, ਕਦੇ ਕਿਹੜੇ ਚੌਲ, ਕਦੇ ਟੋਟਾ ਚੌਲ, ਕਦੇ ਬਾਸਮਤੀ ਚੌਲ, ਕਦੇ ਮੈਂ ਤਾਂ ਨਾਂ ਹੀ ਨਹੀਂ ਪਤਾ ਕਿਹੜੇ ਕਿਹੜੇ ਚੌਲ ਆਉਣ ਲੱਗ ਗਏ ਯਾਰ, ਸਹੀ ਗੱਲ ਦੱਸਾਂ ਹੈਂ। ਫਿਰ ਆ ਜਾਂਦੀ ਸ਼ਾਮ ਦੀ ਗੱਲ। ਸ਼ਾਮ ਨੂੰ ਕੀ ਕਰਦੀਆਂ? ਕਦੇ ਨਿਊਡਲ, ਕਦੇ ਬਰਗਰ, ਕਦੇ ਆ ਮੋਮਜ ਮਾਮਜ, ਪਤਾ ਨਹੀਂ ਕੀ ਹੁੰਦੇ ਆ, ਚੂਮਜ ਚਾਮਣ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਹਿੰਦੇ ਆ। ਉਦਾਂ ਦੀ ਗੱਲ ਕਿ ਹਫ਼ਤੇ ਵਿੱਚ ਤੂੰ ਪੰਜ ਦਿਨ ਪੂਰੇ ਚੌਲ ਬਣਾਉਂਦੀ ਨੀ, ਤੂੰ ਵਿਹਲੀ ਬੈਠੀ ਰਹਿੰਦੀ ਤੇ ਬੇਬੇ ਪੋਚੇ ਲਾਉਂਦੀ ਨੀ। ਆ ਹਫ਼ਤੇ ਵਿੱਚ ਤੂੰ ਪੰਜ ਦਿਨ ਪੂਰੇ ਚੌਲ ਬਣਾਉਂਦੀ ਨੀ, ਨੀ ਤੂੰ ਵਿਹਲੀ ਬੈਠੀ ਰਹਿੰਦੀ ਤੇ ਬੇਬੇ ਪੋਚੇ ਲਾਉਂਦੀ ਨੀ। ਆ ਨਾ ਤੂੰ ਡੰਗਰ ਬੱਛਾ ਸਾਂਭੇ, ਆ ਨਾ ਤੂੰ ਡੰਗਰ ਬੱਛਾ ਸਾਂਭੇ, ਉਹ ਦੱਸ ਕੀ ਪੈਂਦੇ ਹੌਲ ਕੁੜੇ ਨੀ, ਤੂੰ ਜੱਟ ਬਣਾਤਾ ਭਈਆ ਨੇ ਖਵਾ ਕੇ ਚੌਲ ਕੁੜੇ। ਜੱਟ ਬਣਾਤਾ ਭਈਆ ਨੇ ਖਵਾ ਕੇ ਚੌਲ ਕੁੜੇ, ਜੱਟ ਬਣਾਤਾ ਭਈਆ ਨੇ ਖਵਾ ਕੇ ਚੌਲ ਕੁੜੇ।
ਬੋਰੀ ਵੇ ਬੋਰੀ ਵੇ ਇੱਕ ਜੇਠ ਛੜਾ ਇੱਕ ਤਾਇਆ, ਰੋਟੀਆਂ ਖਾਂਦੇ ਚੜਕੇ ਵੇ। ਮੈਂ ਪੂਰਾ ਇੱਕ ਪਤੀਲਾ ਬਣਾਉਂਦੀ ਚਾਹ ਦਾ ਮਿਣ ਕੇ ਵੇ।
ਨਹੀਂ, ਹੱਥ ਜੇ ਕੀ ਦਿਖਾਉਂਦੀ ਸੀ ਪਹਿਲਾਂ, ਦਿਖਾਈ ਦਿਖਾਈ ਕਿਵੇਂ ਐਂ ਕੀ ਕਰਦੀ ਸੀ, ਕਰੀ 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 ਐਂ ਜੀ ਕਰਦੀ ਆ, ਨਹੁੰ ਜੇ ਕੀ ਦਿਖਾਉਂਦੀ, ਦਿਖਾਈ। ਆਹ ਇੱਕ ਨਵੀਂ ਬਿਮਾਰੀ ਚੱਲ ਪਈ। ਚੰਗੇ ਭਲੇ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਆਪਾਂ ਨੂੰ ਨਹੁੰ ਦਿੱਤੇ ਆ ਹਨਾ, ਅਨਖੇਲ ਕੀ ਹੁੰਦੇ ਆ ਇਹ, ਨਹੁੰ ਨੂੰ ਜੇ ਹਨਾ, ਨੇਲਸ ਨੇਲਸ ਹੁੰਦੇ ਆ, ਉਹ ਦਿੱਤੇ ਆ। ਤੇ ਆਹ ਵੇਖੀ ਬਣਾਉਟੀ ਲਵਾਉਣ ਲੱਗ ਜਾ। ਜਦੋਂ ਇਹਨੇ ਪਹਿਲਾਂ ਆ ਨਹੁੰ ਜਾਂ ਜਦੋਂ ਆਹ ਗੂਠੇ ਉੱਤੇ ਧਰਿਆ, ਪਹਿਲਾਂ ਤਾਂ ਹੱਥ ਦਾ ਨਾਰਮਲ ਸੀ, ਫਿਰ ਗੁਰਦਿਆਲਪੁਰੇ ਦਾ ਹੱਥ ਬਣ ਗਿਆ। ਮੈਂ ਕਿਹਾ ਆਹ ਕੀ ਲਵਾਈ ਬੈਠੀ ਆ।
ਇੱਕ ਜੇਠ ਛੜਾ ਇੱਕ ਤਾਇਆ, ਰੋਟੀਆਂ ਖਾਂਦੇ ਚੜਕੇ ਵੇ। ਮੈਂ ਪੂਰਾ ਇੱਕ ਪਤੀਲਾ ਬਣਾਉਂਦੀ ਚਾਹ ਦਾ ਮਿਣ ਕੇ ਵੇ। ਆ ਮੇਰਾ ਝਾਟਾ ਖਿਲ ਰਿਹਾ ਰਹਿੰਦਾ, ਆ ਮੇਰਾ ਝਾਟਾ ਖਿਲ ਰਿਹਾ ਰਹਿੰਦਾ, ਤੇ ਮੈਂ ਬੱਪੇ ਕੀ ਬਲਿਆਂ ਦੇ ਵੇ। ਮੈਥੋਂ ਨੀ ਫੁਲਕੇ ਪੱਕਦੇ ਤੁਹਾਡੇ ਪੱਚੀ ਜਣਿਆਂ ਦੇ, ਮੈਥੋਂ ਨੀ ਫੁਲਕੇ ਪੱਕਦੇ ਤੁਹਾਡੇ ਪੱਚੀ ਜਣਿਆਂ ਦੇ, ਆ ਮੈਥੋਂ ਨੀ ਫੁਲਕੇ ਪੱਕਦੇ ਤੁਹਾਡੇ ਪੱਚੀ ਜਣਿਆਂ ਦੇ।
ਨੀ ਤੂੰ ਸਿੱਖ ਲੈ ਮੇਰੀ ਬੇਬੇ ਵਾਂਗੂ ਮਾਰਨ ਛਾਲਾਂ ਨੀ, ਨੀ ਤੂੰ ਸਿੱਖ ਲੈ ਮੇਰੀ ਬੇਬੇ ਵਾਂਗੂ ਮਾਰਨ ਛਾਲਾਂ ਨੀ। ਹੁਣ ਇਹਦਾ ਮਤਲਬ ਇਹ ਨਹੀਂ ਕਿ ਮੇਰੀ ਬੇਬੇ ਜਿਹੜੀ ਬੱਟਾ ਖਾਲੇ ਟੱਪਦੀ ਫਿਰਦੀ ਹੈ। ਛਾਲਾਂ ਦਾ ਮਤਲਬ ਹੁੰਦਾ ਤੰਦਰੁਸਤੀ। ਮੇਰੀ ਬੇਬੇ ਹੀ ਕਰਦੀ ਹੈ, ਤੜਕੇ ਚਾਰ ਵਜੇ ਉੱਠ ਖੜਦੀ ਹੈ, ਕੰਮ ਦਾ ਭਾਵੇਂ ਡੱਕਾ ਨਹੀਂ ਤੋੜਦੀ। ਤੜਕੇ ਉੱਠ ਕੇ ਚਾਹ ਬਣਾ ਲੈਂਦੀ ਹੈ, ਚਾਹ ਪੀ ਲੈਂਦੀ ਹੈ, ਉਦੋਂ ਨੂੰ ਪੰਜ ਵੱਜ ਜਾਂਦੇ, ਫਿਰ ਮੇਰੇ ਡੈਡੀ ਦੇ ਹੁੱਜ ਮਾਰਦੀ ਆ, ਉੱਠੋ ਜੀ ਪੰਜ ਵੱਜ ਗਏ। ਫਿਰ ਉਦੋਂ ਬਾਅਦ ਕੀ ਕਰਦੀ ਹੈ ਕਿ ਵੱਡੇ ਕੋਲੇ ਆ ਜਾਂਦੀ, ਉੱਠ ਵੇ ਸਾਢੇ ਪੰਜ ਹੋ ਗਏ। ਫਿਰ ਮੇਰੇ ਕੋਲੇ, ਉੱਠ ਵੇ ਛੇ ਵੱਜ ਗਏ। ਇਹਨਾਂ ਕੋਲ ਤਾਂ ਡਰਦੀ ਉਹ ਜਾਂਦੀ, ਇਹਨਾਂ ਨੂੰ ਪਤਾ ਵੀ ਸ਼ਹਿਰ ਵਾਲੀਆਂ ਨੂੰ ਉੱਠਣਾ ਤਾਂ ਅੱਠ ਵਜੇ, ਫਾਇਦਾ ਕੀ। ਮੇਰੀ ਬੇਬੇ ਅਕਸਰ ਹੀ ਇਹ ਗੱਲ ਸਮਝਾਉਂਦੀ ਹੁੰਦੀ ਸਾਨੂੰ ਵੀ ਪੁੱਤ, ਬੰਦਾ ਜਿਹੜਾ ਤੜਕੇ ਉੱਠਦਾ, ਸੁਬਾਹ ਵਾਲੇ ਟਾਈਮ ਤੇ ਜਿਹੜਾ ਬੰਦਾ ਜਲਦੀ ਉੱਠਦਾ, ਬੰਦੇ ਦੇ ਕਰਮ ਜਾਗਦੇ ਆ, ਬੰਦੇ ਦੇ ਭਾਗ ਜਾਗਦੇ ਆ। ਇਹਨੂੰ ਕਹਿੰਦੇ ਆ ਤੰਦਰੁਸਤੀ, ਤੇ ਤੰਦਰੁਸਤੀ ਦੀਆਂ ਛਾਲਾਂ। ਤੇ ਮੇਰੀ ਬੇਬੇ ਉਹ ਛਾਲਾਂ ਮਾਰਦੀ, ਸੁਣੀ ਧਿਆਨ ਨਾਲ ਕੀ ਕਹਿੰਦਾ, ਨੀ ਤੂੰ ਸਿੱਖ ਲੈ ਮੇਰੀ ਬੇਬੇ ਵਾਂਗੂ ਮਾਰਨ ਛਾਲਾਂ ਨੀ, ਇੱਕ ਤੇਰੇ ਕਰਕੇ ਪੈਂਦੀ ਆ ਨਿੱਤ ਬਾਪੂ ਤੋਂ ਗਾਲਾਂ ਨੀ। ਨੀ ਕਦੇ ਅੱਕਿਆ ਹੋਇਆ ਬਲਵੀਰ, ਨੀ ਕਦੇ ਅੱਕਿਆ ਹੋਇਆ ਬਲਵੀਰ, ਸੱਚੀ ਤੇਰੇ ਮਾਰੂ ਧੌਲ ਕੁੜੇ ਨੀ ਤੂੰ ਜੱਟ ਬਣਾਤਾ ਭਈਆ ਨੇ ਤਕਵਾ ਕੇ ਚੌਲ ਕੁੜੇ, ਜੱਟ ਬਣਾਤਾ ਭਈਆ ਨੇ ਤਕਵਾ ਕੇ ਚੌਲ ਕੁੜੇ, ਉਹ ਜੱਟ ਬਣਾਤਾ ਭਈਆ ਨੇ ਤਕਵਾ ਕੇ ਚੌਲ ਕੁੜੇ।
ਇਹ ਮੈਥੋਂ ਨੀ ਫੁਲਕੇ ਪੱਕਦੇ ਤੁਹਾਡੇ ਪੱਚੀ ਜਣਿਆਂ ਦੇ,
ਉਹ ਜੱਟ ਬਣਾਤਾ ਭਈਆਂ ਨੇ ਖਵਾ ਕੇ ਚੌਲ ਕੁੜੇ।
ਵੇ ਮੈਂ ਥੋੜੀ ਫੁਲਕੇ ਪੱਕਦੇ ਵੇ ਤੁਹਾਡੇ ਪੱਚੀ ਜਣਿਆਂ ਦੇ।
ਉਹ ਜੱਟ ਬਣਾਤਾ ਭਈਆਂ ਨੇ ਖਵਾ ਕੇ ਚੌਲ ਕੁੜੇ।
ਵੇ ਮੈਂ ਥੋੜੀ ਫੁਲਕੇ ਪੱਕਦੇ ਵੇ ਤੁਹਾਡੇ ਪੱਚੀ ਪੱਚੀ ਜਣਿਆਂ ਦੇ।